ਲਓ ਵੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਤੁਹਾਨੂੰ ਆਪਣਾ ਕਣਕ ਦਿਖਾਉਣਾ ਜਿਹੜੇ ਬਾਈ ਹੱਥੀਂ ਵੱਢ ਰਹੇ ਨੇ ਇਸ ਟਾਈਮ। ਤੇ ਆਪਾਂ ਬਾਈ ਨਾਲ ਕਰਦੇ ਆਂ ਵੀ ਮਤਲਬ ਕਿਉਂ ਵੱਢ ਰਹੇ, ਕਿਉਂਕਿ ਅੱਜ ਕੱਲ੍ਹ ਤਾਂ ਬਾਈ ਮਸ਼ੀਨਾਂ ਬਹੁਤ ਵਿੱਚ ਵੱਜਦੀਆਂ ਫਿਰਦੀਆਂ ਨੇ। ਅੱਜ ਆਪਾਂ ਹੁਣ ਕਰਦੇ ਆਂ ਗੱਲ ਬਾਈ ਨਾਲ। ਕਿਉਂਕਿ ਬਾਈ ਮਿਹਨਤ ਵਾਲੇ ਯਾਰ ਪਿਆਰੇ ਆ ਬਾਈ ਆਪਾਂ ਨੂੰ ਹਨਾ। ਤੇ ਆ ਬਾਈ ਮਿਹਨਤ ਕਰੀ ਜਾਂਦੇ ਹੈਗੇ। ਨੇੜੇ ਲਿਆ ਮਾੜਾ ਜਿਹਾ ਬਾਈ। ਹੋਰ ਬਾਈ ਕੀ ਹਾਲ ਆ?
ਠੀਕ ਹੈ ਜੀ ਬਾਈ ਜੀ, ਹੋਰ ਜੀ ਠੀਕ ਹੋ ਜੀ?
ਵਧੀਆ ਵਧੀਆ ਬਾਈ। ਇਹ ਬਾਈ ਹੱਥੀਂ ਵੱਢ ਰਹੇ ਹੋ ਫਿਰ ਅੱਜ?
ਹਾਂ ਬਾਈ, ਇਹ ਹੱਥੀਂ ਵੱਢੀ ਆ ਸਾਰੀ, ਕਿੱਲਾ ਸਵਾ ਕਿੱਲਾ ਵਾਹਣ ਦਾ।
ਅੱਛਾ, ਕਿੱਲਾ ਸਵਾ ਕਿੱਲਾ ਸੀਗਾ ਸਾਰਾ।
ਹਾਂਜੀ।
ਠੀਕ ਆ। ਤੇ ਫਿਰ ਮਸ਼ੀਨ ਦਾ ਬਾਈ?
ਮਸ਼ੀਨ ਦਾ ਆਹ ਦੇਖ ਲਓ ਜੀ।
ਉਹ ਸੱਚ ਫਿਰ ਆਹ ਝਾਕੀ ਨਹੀਂ।
ਹਾਂ, ਬਾਗ ਲੱਗਿਆ ਹੋਇਆ ਜੀ ਇੱਥੇ। ਹੁਣ ਤੋਰੀਆਂ, ਬਸ ਦੁਬਾਰਾ ਤੋਰੀਆਂ ਤਿਆਰ ਕਰਨੀਆਂ।
ਸਬਜ਼ੀ ਸੁਬਜੀ ਆਪਣੇ ਕੋਲ ਲੈ ਜਾਇਆ ਕਰੋ ਜੀ, ਸਬਜ਼ੀ ਲਾਵਾਂਗੇ ਦੁਬਾਰਾ ਤੋਰੀ ਕੱਦੂ।
ਮੈਂ ਤਾਂ ਬਾਈ ਟੱਪਿਆ ਨਹੀਂ ਗਿਆ, ਮੈਂ ਆਖਿਆ ਯਾਰ ਨਾ ਵੀ ਬਾਈ ਹੋਰੀ ਮੰਨ ਲਾ ਹੱਥੀਂ ਵੱਢ ਰਹੇ ਆ ਵੀ ਅੱਛਾ।
ਇੱਥੇ ਨਾ ਮਸ਼ੀਨ ਨਹੀਂ ਵੱਢਦੀ ਜੀ। ਹਾਂ, ਇੱਥੇ ਹੁਣ ਇਹ ਤੋਂ ਬਾਅਦ ਸਬਜ਼ੀ ਲਾਉਣੀ ਹੈ।
ਠੀਕ ਆ। ਤੇ ਲਓ ਵੀ ਮਿੱਤਰੋ, ਹੱਥੀਂ ਕਿਹਨੇ ਕਿਹਨੇ ਕਣਕ ਵੱਢੀ ਆ ਬਾਈ ਹਨਾ, ਤਾਂ ਉਹ ਕਮੈਂਟਾਂ ਦੇ ਵਿੱਚ ਬਾਈ ਜਰੂਰ ਦੱਸੋ ਕਮੈਂਟ ਕਰਕੇ ਸਾਰੇ ਭੈਣ ਭਰਾ, ਠੀਕ ਆ। ਤੇ ਮੰਨ ਲਾ ਵੀ ਅੱਜ ਦੇ ਟਾਈਮ ਦੇ ਵਿੱਚ ਮੈਂ ਨਹੀਂ ਕਹਿੰਦਾ ਬਾਈ ਕਿ ਵੱਢ ਲੂ ਕਣਕ।
ਸਹੀ ਗੱਲ ਆ ਜੀ, ਵੱਢੀ ਨਹੀਂ, ਆਹ ਦੇਖੋ ਛਾਲੇ ਹੋ ਰਹੇ ਜੀ ਹੱਥਾਂ ਤੇ।
ਅੱਛਾ, ਜੇ ਬਾਈ ਮੰਨ ਲਾ ਆਪਾਂ ਉਮਰ ਦੀ ਗੱਲ ਕਰੀਏ, ਤੇਰੀ ਉਮਰ ਕਿੰਨੀ ਆ?
ਉਮਰ ਮੇਰੀ ਹੈਗੀ 35 36 ਸਾਲ ਦੀ।
35 36 ਸਾਲ ਦੀ। ਮਾੜਾ ਨੇੜੇ ਕਰ ਲਾ ਸਾਰਾ। ਅੱਛਾ, ਠੀਕ ਹੈ। ਤੇ ਮੰਨ ਲਾ ਵੀ ਕੋਈ ਮਤਲਬ ਥਕਾਵਟ ਥਕੂਵਟ ਨਹੀਂ ਹੁੰਦੀ, ਮੰਨ ਲਾ ਜਿਵੇਂ?
ਆਹ ਲੱਤਾਂ
ਅਸੀਂ ਚੱਕ ਕੇ ਸੋਕ ਦਿੰਦੇ ਅਸੀਂ ਜੀ ਐਂ।
ਅੱਛਾ, ਆਹ ਦੇਖੋ ਬਾਈ।
ਐਂ ਤਾਂ ਫਿਰ ਕਰਨਾ ਪੈਂਦਾ ਜੀ, ਹੁਣ ਫਿਰ ਤੈਨੂੰ ਪਤਾ ਜਿਹੜਾ ਕੰਮ ਆ ਕੋਈ ਕਿੱਤਾ ਆਪਣਾ।
ਠੀਕ ਹੈ, ਠੀਕ ਹੈ। ਮਾੜਾ ਜਿਹਾ ਹੋਰ ਨੇੜੇ ਕਰ ਲਾ ਸਾਰਾ। ਠੀਕ ਆ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਦੂਜੇ ਬਾਈ ਨਾਲ ਵੀ ਕਰਦੇ ਆਂ ਗੱਲਬਾਤ। ਲੈ ਫੜਾ ਦੇ। ਲੈ ਬਾਈ ਨਾਲ ਕਰਦੇ ਆਂ ਗੱਲਬਾਤ। ਹੋਰ ਉਸਤਾਦ ਕੀ ਹਾਲ ਆ?
ਠੀਕ ਹੈ ਜੀ, ਵਧੀਆ ਜੀ।
ਕੋਈ ਦਿੱਕਤ ਨਹੀਂ ਹੈਗੀ, ਵਧੀਆ?
ਨਾ ਵਧੀਆ ਜੀ, ਸਰੀਰ ਤਰੰਗ ਹੀ ਰਹਿੰਦਾ ਸਮਾਂ ਦੀ।
ਅੱਛਾ। ਨਾ ਨਾ, ਵਧੀਆ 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 ਬਾਈ। ਮੈਂ ਨਾ ਉੱਥੋਂ ਆਇਆ ਬਾਈ ਯਾਰ, ਮੈਨੂੰ ਮੈਂ ਕਿਹਾ ਚੱਲ ਬਾਈ ਯਾਰ ਕਣਕ ਵੱਢੀ ਜਾਂਦੇ ਹੈਗੇ। ਤੇ ਆ ਵੀਰ ਬਾਹਰੋਂ ਹਨਾ?
ਵਧੀਆ ਗੱਲ ਆ ਬਈ ਆਈ।
ਕੀ ਹਾਲ ਆ ਬਾਈ?
ਵਧੀਆ ਬਾਈ।
ਆਪਣਾ ਕਿਹੜਾ ਪਿੰਡ ਆ ਬਾਈ?
ਕੁਰਕਣੀ ਆ ਬਾਈ।
ਕੁਰਕਣੀ, ਠੀਕ ਆ। ਇੱਧਰ ਕਿਵੇਂ ਸਾਡੇ ਪਿੰਡ?
ਇੱਥੇ ਰਿਸ਼ਤੇਦਾਰੀ ਆ ਬਾਈ ਯਾਰ।
ਅੱਛਾ, ਰਿਸ਼ਤੇਦਾਰੀ ਹੈਗੀ। ਠੀਕ ਹੈ, ਠੀਕ ਹੈ। ਤੇ ਅੱਛਾ ਬਾਈ, ਪਹਿਲੀ ਵਾਰ ਵੀ ਵੱਢੀ ਤੁਸੀਂ ਕਿ ਪਹਿਲਾਂ ਹੀ ਵੱਢਦੇ ਰਹੇ ਹੋ?
ਪਹਿਲਾਂ ਹੀ ਵੱਢਦੇ ਰਹੇ ਹਾਂ ਬਾਈ।
ਅੱਛਾ, ਪਹਿਲਾਂ ਹੀ ਵੱਢਦੇ ਹੋ। ਠੀਕ ਆ। ਕਿੰਨੇ ਟਾਈਮ ਚ ਵੱਢਤੀ ਬਾਈ ਇਹ?
ਇਹ ਬਾਈ
ਤਿੰਨ ਦਿਨਾਂ ਚ ਵੱਢਤੀ।
ਤਿੰਨ ਦਿਨਾਂ ਚ ਵੱਢ ਕੇ।
ਤਿੰਨ ਦਿਨਾਂ ਚ ਵੱਢਤੀ ਬਾਈ।
ਸਹੀ ਤਿੰਨ ਦਿਨਾਂ ਚ?
ਹਾਂ, ਭਰੇ ਪਾਈ ਜਾਂਦੇ ਆ।
ਲਓ ਵੀ ਮਿੱਤਰੋ, ਤੁਹਾਨੂੰ ਆਪਾਂ ਦਿਖਾ ਦਈਏ ਮਾੜਾ ਜਿਹਾ।
ਬੰਦੇ ਵੀ ਤਿੰਨ ਆ ਜੀ।
ਸਹੀ ਗੱਲ ਆ ਬਾਈ।
ਤਿੰਨ ਬੰਦਿਆਂ ਨੇ ਵੱਢੀ ਆ ਜੀ।
ਤਿੰਨ ਬੰਦਿਆਂ ਨੇ ਕੁੱਲੀ।
ਉਹ ਪਰੇ ਤੱਕ ਹੀ ਸੜਕ ਤੱਕ ਪਿਆ ਵਾਹਣ ਤਾਂ।
ਠੀਕ ਆ। ਇੱਕ ਮੈਂ ਹੋਰ ਵੀ ਗੱਲ ਸੁਣਿਆ ਬਾਈ, ਕਹਿੰਦੇ ਯਾਰ ਮੰਨ ਲਾ ਜੇ ਮੰਨ ਲਾ ਜਿਹੜਾ ਬੰਦਾ ਕਣਕ ਹੱਥੀਂ ਵੱਢਦਾ ਹਨਾ, ਵੀ ਮੰਨ ਲਾ ਇਹਦੇ ਨਾਲ ਕਹਿੰਦੇ ਵੀ ਗੁੜ ਖਾਈ ਜਾਵੇ।
ਹਾਂ ਹਾਂ।
ਗੁੜ ਖਾਣ ਦਾ ਮਤਲਬ ਕੀ ਫਾਇਦਾ ਮਤਲਬ?
ਬਾਈ ਜਿਹੜਾ ਗਰਦਾ ਵਗੈਰਾ ਹੁੰਦਾ ਨਾ, ਅੱਛਾ, ਉਹ ਨਹੀਂ ਜੰਮਦਾ ਗਲ 'ਚ ਬਾਈ।
ਅੱਛਾ, ਉਹ ਨਹੀਂ ਜੰਮਦਾ, ਮੇਨ ਗੱਲ ਇਹੀ ਆ।
ਹਾਂ, ਗਰਦਾ ਜਦੋਂ ਵੱਢਦੇ ਆ, ਗਰਦਾ ਉੱਡਦਾ ਬਾਈ।
ਠੀਕ ਆ।
ਖੰਡ ਨਾ।
ਠੀਕ ਆ। ਤੇ ਲਓ ਬਾਈ ਹਨਾ, ਤੁਹਾਨੂੰ ਸਲੂਟ ਬਣਦਾ ਇੰਨੀ ਗਰਮੀ ਦੇ ਵਿੱਚ। ਤੇ ਹੁਣ ਆਪਾਂ ਦੇਖਦੇ ਨਹੀਂ, ਹਰੇਕ ਬੰਦਾ ਮਤਲਬ ਜਿਹੜਾ ਸੌਖਾ ਬੰਦਾ ਲਾ ਲਓ ਹਨਾ, ਤੇ ਹਰੇਕ ਬੰਦਾ ਏਸੀ ਛੱਡ ਕੇ ਪਿਆ ਮੰਨ ਲਾ ਹਨਾ, ਤੇ ਪਰ ਆਹ ਸੱਚੀ ਯਾਰ ਸਲੂਟ ਬਣਦਾ ਬਾਈ, ਘੈਂਟ ਗੱਲਬਾਤ ਹੈਗੀ। ਸੋ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਤੁਸੀਂ ਵੀ ਹਨਾ ਜਿਹੜੇ ਜਿਹੜੇ ਭਰਾ ਹੱਥੀਂ ਵੱਢਦੇ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮਤਲਬ ਸ਼ਰਤਾਂ ਵੀ ਬਹੁਤ ਲਾਉਂਦੇ ਹੋਣਗੇ ਬਾਈ ਫਿਰ ਹਨਾ?
ਹਾਂ, ਹਾਂ।
ਤੁਹਾਡੇ ਟਾਈਮਾਂ 'ਚ। ਅੱਛਾ।
ਕਣਕ ਦਾ ਕੀ ਔਖਾ ਵੱਢਣਾ, ਮੈਂ ਆ ਕੇ ਦੇਖੋ ਬਈ, ਪਾ ਕੇ ਬੈਠੋ, ਮੈਂ ਫੇਰ ਪਤਾ ਲੱਗੂ।
ਫੇਰ ਪਤਾ ਲੱਗੂਗਾ।
ਹਾਂ, ਗਰਮੀ ਪਤਾ ਕਿੰਨੀ ਆ।
ਪਹਿਲਾਂ ਸ਼ਰਤਾਂ ਸ਼ੁਰਤਾਂ ਵੀ ਬਹੁਤ ਲੱਗਦੀਆਂ ਸੀਗੀਆਂ।
ਹੁਣ ਨਹੀਂ ਨਾ ਲਾਉਂਦਾ ਕੋਈ।
ਬਿਲਕੁਲ, ਹੁਣ ਤਾਂ ਪਤਾ ਬਾਈ ਫਿਰ ਪੁਰਾਣੇ ਮਾਡਲਾਂ ਨਾਲ ਤੁਹਾਡੇ ਨਾਲ।
ਲੱਗ ਜਾਂਦੀ ਆ ਭਰਾਵਾ।
ਸਹੀ ਗੱਲ ਆ। ਤੇ ਚਲੋ ਠੀਕ ਆ ਬਾਈ ਹਨਾ, ਤੇ ਕਰ ਦਿਓ ਸ਼ੇਅਰ।
ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਬਹੁਤ।
ਨਹੀਂ ਨਹੀਂ, ਕੋਈ ਨਾ, ਕੋਈ ਨਾ।
ਬਾਈ ਜੀ।
ਕੋਲੇ ਪਹੁੰਚੇ।
ਕਾਕੂ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ
Kaku Heera ਜੀ।
ਹਾਂ, ਇਹ ਆਪਣੇ ਮਿੱਤਰ ਹੀ ਆ ਗਏ, ਪਰ ਮੈਨੂੰ ਲੱਗਿਆ ਹਨਾ, ਮੈਂ ਚੱਲ ਆਪਾਂ ਮੈਨੂੰ ਤਾਂ ਪਤਾ ਨਹੀਂ ਸੀ ਵੀ ਹੱਥੀਂ ਕਣਕ ਵੱਢ ਵੱਢੀ ਹੋਈ ਤੁਸੀਂ ਪਹਿਲਾਂ।
ਹੱਥੀਂ ਵੱਢੀ।
ਮੈਨੂੰ ਤਾਂ ਹੁਣ ਪਤਾ ਲੱਗਿਆ ਬਾਈ। ਤੇ ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।